ਲਓ ਜੀ, ਤੋਪ ਚੱਲਣ ਲੱਗੀ ਆ ਪੁਸ਼ਕਰ ਮੇਲੇ ਦੇ ਉੱਪਰ। ਇਹ ਤੋਪਾਂ ਰਾਜਸਥਾਨ ਤੋਂ ਪੰਜਾਬ ਜਾ ਰਹੀਆਂ ਨੇ।
ਥੋੜ੍ਹਾ ਸਾਈਡ ਤੇ।
ਦੇਖੀਂ ਕਿ ਕਿੱਥੇ ਤੱਕ ਮਾਰ ਕਰਨੀ ਐ ਇਹਨੇ ਜੀ। ਅਜੇ ਲੱਗੀ ਨਹੀਂ।
ਪਾਸੇ ਹੋ ਜਾ ਬਾਬਾ, ਪਾਸੇ ਹੋ ਜਾ ਤੂੰ।
ਬਾਬਾ, ਬਾਬਾ, ਪਾਸੇ, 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 ਪਾਸੇ। ਲਓ ਵੀ ਮਿੱਤਰੋ, ਆਹ ਤੋਪਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਨਾ, ਇਹ ਵੀ ਪੁਸ਼ਕਰ ਮੇਲੇ ਤੋਂ ਚੱਲੀਆਂ ਨੇ ਪੰਜਾਬ ਵੱਲ ਨੂੰ। ਪੰਜਾਬ 'ਚ ਬਹੁਤ ਚੰਗੀਆਂ ਚੰਗੀਆਂ ਚੀਜ਼ਾਂ ਜਾ ਰਹੀਆਂ ਨੇ। ਇਹ ਤੋਪਾਂ ਵੀ ਚੱਲੀਆਂ ਨੇ। ਤੋਪਾਂ ਦੀ ਤੁਹਾਨੂੰ ਮੈਂ ਇਨਫੋਰਮੇਸ਼ਨ ਲੈ ਕੇ ਦਿੰਨਾ, ਇਹ ਨਹੀਂ ਹੈ ਵੀ ਸ਼ੋਅ ਕੁਆਲਿਟੀ ਨੇ, ਕੱਲੀਆਂ ਸ਼ੋਅ ਵਾਸਤੇ ਨੇ। ਤੇ ਸਾਡੇ ਨਾਲ ਬਾਬਾ ਜੋਰਾ ਜੀ ਨੇ। ਬਾਬਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਬੇਅੰਤ ਵੀਰੇ ਤੁਹਾਡਾ ਆਪਣੇ ਡੇਰੇ ਤੇ ਆਉਣ ਤੇ।
ਧੰਨਵਾਦ ਜੀ, ਧੰਨਵਾਦ।
ਹਾਂ, ਬਾਕੀ ਤੁਹਾਡੇ ਦਰਸ਼ਕਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਸਾਰੇ ਭਰਾ ਸਾਨੂੰ ਵੀ ਲਾਈਕ ਕਰਦੇ ਆ, ਤੁਹਾਨੂੰ ਵੀ ਕਰਦੇ ਆ, ਘੋੜਿਆਂ ਨੂੰ ਵੀ, ਹਨਾ?
ਜੀ, ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ। ਸਾਰੇ ਭਰਾ ਘਰੇ ਬੈਠ ਕੇ ਆਪਾਂ ਨੂੰ ਐਪਰੀਸ਼ੀਏਟ ਕਰਦੇ ਆ। ਬਿਲਕੁਲ। ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿਵੇਂ ਘੋੜੇ ਤਾਂ ਬਹੁਤ ਜਾ ਰਹੇ ਨੇ ਆਪਣੇ ਪੰਜਾਬ, ਚੰਗੀਆਂ ਚੰਗੀਆਂ ਘੋੜੀਆਂ।
ਜੀ, ਜੀ ਬਾਈ।
ਤੇ ਫਿਰ ਤੋਪਾਂ ਵੀ ਚੱਲੀਆਂ ਨੇ ਜੀ ਨਾਲ?
ਹਾਂ ਜੀ, ਹਾਂ ਜੀ, ਹਾਂ।
ਅੱਛਾ, ਅੱਛਾ ਜੀ। ਇਹ ਬਾਬਾ ਜੀ, ਜਿਵੇਂ ਤੁਸੀਂ ਮੈਨੂੰ ਦੱਸਿਆ ਵੀ ਚੱਲਦੀਆਂ ਵੀ ਨੇ ਇਹ, ਵੀ ਕੱਲੀਆਂ ਸ਼ੋਅ ਵਾਸਤੇ ਨਹੀਂ ਹੈਗੀਆਂ ਇਹ।
ਹਾਂ, ਇਹ ਨਾ ਬਾਈ ਜੀ, ਵੀ ਮਤਲਬ ਜੇ ਆਪਾਂ ਕਹਿ ਦਈਏ ਵੀ ਗੋਲੀ, ਛਿੱਕਾ, ਬਰੂਦ ਨਹੀਂ ਚੱਲਦਾ ਇਹਦੇ 'ਚ।
ਹਾਂ ਜੀ।
ਵੀ ਜਿੱਦਾਂ ਆਪਾਂ ਸਲਾਮੀ ਵਗੈਰਾ ਦਿੰਨੇ ਆਂਗੇ।
ਹਾਂ ਜੀ।
ਵੀ ਇਹਦੇ 'ਚ ਚਾਹੇ ਤਾਂ ਫੁੱਲ ਪਾ ਲਓ, ਚਾਹੇ ਪੇਪਰ ਪਾ ਕੇ, ਤੇ ਇਹਦੇ 'ਚ ਕੋਈ ਇੱਕ ਬੰਬ ਜਿਹੇ ਆਉਂਦੇ ਆ, ਉਹ ਪਾ ਕੇ ਵੀ ਮਤਲਬ ਬਹੁਤ ਸੋਹਣੇ ਉਹ ਕਰਦੀਆਂ ਨੇ, ਇਹ ਆਪਦਾ ਪਰਫਾਰਮੈਂਸ ਕਰਦੀਆਂ ਨੇ।
ਹਾਂ ਜੀ। ਜੀ, ਜੀ, ਜੀ।
ਤੇ ਉਹਦੇ ਕਰਕੇ ਹੀ ਆਪਾਂ ਗੁਰਦੁਆਰਾ ਵਾਸਤੇ ਤੇ ਦੋ ਘਰ ਵਾਸਤੇ ਲਈਆਂ ਨੇ।
ਠੀਕ ਹੈ ਜੀ।
ਤੇ ਵੀ ਉੱਥੇ ਆਪਣੇ, ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੀ ਤੁਸੀਂ ਗੱਲ ਕਹੀ ਪੰਜਾਬ ਵਾਸਤੇ।
ਹਾਂ ਜੀ।
ਇਹ ਨਾ ਸੁਜਾਨਪੁਰ ਹੈ ਸ਼ਾਇਦ ਇੱਥੇ ਕੋਈ, ਮਤਲਬ ਰਾਜਸਥਾਨ 'ਚ ਹੀ।
ਹਾਂ ਜੀ। ਹਾਂਜੀ, ਹਾਂਜੀ।
ਉੱਥੋਂ ਇੱਕ ਟਰੱਕ ਭਰ ਕੇ ਇਹਨਾਂ ਦਾ ਆਇਆ ਸੀਗਾ, ਮਤਲਬ, ਤੇ ਉਹ ਸਾਰੀਆਂ ਪੰਜਾਬੀਆਂ ਨੇ ਖਰੀਦ ਲਈਆਂ।
<laughs>
ਉਹ ਰਾਜਸਥਾਨੀ ਜਾਂ ਹੋਰ ਆਊਟ ਸਟੇਟ ਵਾਲੇ ਵਿਚਾਰੇ ਹੁਣ ਭਾਲਦੇ ਫਿਰਦੇ ਵੀ ਕਿੱਥੇ ਮਿਲਣਗੀਆਂ ਇਹ।
ਅੱਛਾ ਜੀ।
ਤੇ ਉਹ ਰਾਤੇ ਰਾਤ ਵਿਹਲੇ ਕਰਕੇ ਤੋਰ ਤੇ।
ਅੱਛਾ, ਅੱਛਾ, ਇਹਨੇ ਚੀਜ਼ਾਂ ਵੀ ਸੋਹਣੀਆਂ ਨੇ। ਹਾਂਜੀ। ਬਾਬਾ ਜੀ, ਦਿਖਾਈਏ ਆਪਣੀਆਂ ਵਛੇਰੀਆਂ ਜੀ?
ਹਾਂਜੀ, ਹਾਂਜੀ।
ਬਾਬਾ ਜੀ ਦੋ ਵਛੇਰੀਆਂ ਲੈ ਕੇ ਆਏ ਨੇ, ਇੱਕ ਤਾਂ ਮਾਰਵਾੜੀ ਤੇ ਇੱਕ ਨੁਕਰੀ, ਦੋਵੇਂ ਬਹੁਤ ਟੌਪ ਕਲਾਸ ਚੰਗੀਆਂ ਵਛੇਰੀਆਂ ਨੇ। ਪਹਿਲਾਂ ਬਾਬਾ ਜੀ, ਜਿਹੜੀ ਆਪਣੀ ਮਾਰਵਾੜੀ ਵਛੇਰੀ ਹੈ ਜੀ।
ਹਾਂਜੀ, ਹਾਂਜੀ।
ਕੱਲੇ ਮੱਥੇ ਪੱਟੇ ਦੀ ਹੈ ਨਾ ਜੀ ਇਹ?
ਕੱਲੇ ਮੱਥੇ ਪੱਟਾ ਹੈ ਜੀ, ਬਾਕੀ ਸਾਰੀ ਜੈਡ ਬਲੈਕ ਹੈ ਜੀ।
ਠੀਕ ਹੈ, ਇਹਦੀ ਕੀ ਡਿਟੇਲ ਹੈ ਬਾਬਾ ਜੀ ਵਛੇਰੀ ਦੀ?
ਇਹ ਵਛੇਰੀ ਬਾਈ ਜੀ ਵਿਰਾਜ ਜੀ ਦੀ ਘੋੜੇ ਦੀ ਹੈਗੀ।
ਉਹ ਸੈਫਦੀਪੁਰ ਵਾਲੇ ਦੀ?
ਸੈਫਦੀਪੁਰ ਵਾਲੇ ਦੀ।
ਬਾਈ ਮਨਪ੍ਰੀਤ
ਬਾਈ ਮਨਪ੍ਰੀਤ ਸੈਫਦੀਪੁਰ ਵਾਲੇ ਦੀ ਜੀ, ਪਟਿਆਲੇ ਤੋਂ।
ਅੱਛਾ, ਅੱਛਾ ਜੀ।
ਤੇ ਦੂਜੇ ਨੰਬਰ ਤੇ ਮਤਲਬ ਜਿਹੜਾ ਇਹ ਵਿਰਾਜ ਜੀ ਘੋੜਾ ਜੋਧਪੁਰ ਚੈਂਪੀਅਨ ਹੈ ਜੀ।
ਹਾਂਜੀ।
ਤੇ ਉਸ ਤੋਂ ਅੱਗੇ ਉਹ ਸੀਗਾ ਚੇਤਨ ਦਾ।
ਚੇਤਨ ਦਾ।
ਬਾਬੇ ਬਾਲਕ ਦਾਸ ਜੀ ਵਾਲਾ ਚੇਤਨ ਸੀਗਾ ਜਿਹੜਾ।
ਹਾਂਜੀ, ਹਾਂਜੀ।
ਚੇਤਨ ਘੋੜਾ ਵੀ ਚੈਂਪੀਅਨ ਘੋੜਾ ਸੀਗਾ, ਬਹੁਤ ਜ਼ਿਆਦਾ ਚੰਗਾ ਔਰ ਬਹੁਤ ਜ਼ਿਆਦਾ ਜਿਹੜੇ ਭਰਾਵਾਂ ਨੇ ਦੇਖਿਆ।
ਹਾਂਜੀ।
ਬਸ ਇੱਕ ਉਹਦਾ ਘਾਟਾ ਆਪਾਂ ਨੂੰ ਇਹ ਲੱਗਿਆ ਵੀ ਉਹ ਛੇਤੀ ਚੱਲ ਗਿਆ ਸੀਗਾ।
ਹਾਂਜੀ।
ਉਹ ਬਹੁਤ ਚੰਗਾ ਘੋੜਾ ਸੀ, ਉਹ ਅੱਗੇ ਹਰਸ਼ਵਰਧਨ ਦਾ ਸੀ।
ਠੀਕ, ਇਹ ਉਮਰ ਕਿੰਨੀ ਹੋ ਗਈ ਬੱਚੀ ਦੀ?
ਇਹ 11, 11.5 ਮਹੀਨਿਆਂ ਦੀ ਹੈ ਜੀ, ਸਾਲ ਦੀ ਮੰਨ ਕੇ ਚੱਲਾਂਗੇ ਆਪਾਂ।
ਠੀਕ ਹੈ ਬਾਬਾ ਜੀ।
ਹਾਂਜੀ, ਹਾਂ।
ਤੇ ਕੱਦ ਕਿੰਨਾ ਕਰ ਗਈ ਬਾਬਾ ਜੀ ਬੱਚੀ?
ਇਹ 60 ਪਲੱਸ ਹੈ ਜੀ।
60 ਪਲੱਸ ਆ।
ਹਾਂ, ਕੱਦ ਵੀ 60.5, 61 ਦੇ ਬਰਾਬਰ ਹੋਈ।
ਅੱਛਾ, ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਆ ਬਾਬਾ ਜੀ। ਤੇ ਬਾਬਾ ਜੀ, ਇਹ ਜਿਹੜੀ ਨੁਕਰੀ ਹੈ ਜੀ ਬੱਚੀ?
ਇਹ ਨੁਕਰੀ ਵਛੇਰੀ ਹੈ ਜਿਹੜੀ ਬਾਈ ਜੀ।
ਹਾਂਜੀ।
ਇਹਦਾ ਨਾਮ ਬੀਬਾ ਜੀ।
ਅੱਛਾ ਜੀ।
ਤੇ ਇਹ ਹੈਗੀ ਆਪਣਾ ਰਾਜਰੂਪ ਘੋੜਾ ਜਿਹੜਾ ਪਹਿਲਾਂ ਬਾਈ ਸੁਖਬੀਰ ਚੱਠੇ ਕੋਲੇ ਸੀਗਾ।
ਹੁਣ ਬਾਈ ਜੱਸੇ ਨਾਗਰੇ ਕੋਲੇ ਹੈਗਾ।
ਹਾਂਜੀ ਹਾਂਜੀ।
ਤੇ ਬਹੁਤ ਚੰਗਾ ਘੋੜਾ ਸੀਗਾ ਜੀ, ਕਈ ਸ਼ੋਅ ਵਿਨਰ ਘੋੜਾ ਹੋਇਆ ਹੈਗਾ। ਉਹ ਸੀਗਾ ਰੌਲੀ ਵਾਲੇ ਅਰਜਨ ਦਾ ਬਹੁਤ ਬੈਸਟ ਰਿਜ਼ਲਟ ਸੀਗਾ ਜੀ। ਰੌਲੀ ਵਾਲੇ ਅਰਜਨ ਦੀ ਲਾਈਨ ਚੋਂ ਆ ਗਈ ਇਹ, ਰਾਜ ਰੂਪ ਦੀ ਬੱਚੀ ਆ ਗਈ ਜੀ।
ਠੀਕ ਹੈ ਜੀ।
ਤੇ ਇਹ 21-22 ਮਹੀਨਿਆਂ ਦੀ ਹੋ ਗਈ।
ਇਹ ਦੋਵੇਂ ਵਛੇਰੀਆਂ ਆਪਣੇ ਘਰ ਜੰਮ ਨੇ ਜੀ?
ਘਰ ਜੰਮ ਹੈ ਜੀ ਮੇਰੇ, ਆਪਣੇ ਹੋਮ ਬਰੀਡ ਹੈ। ਤੇ ਇਹ ਜਮਾ Spotless ਹੈ ਜੀ, ਕਿਤੇ ਦਾਣੇ ਜਿੰਨਾ ਦਾਗ ਨਹੀਂ ਇਹਦੇ।
ਠੀਕ ਹੈ ਬਾਬਾ ਜੀ।
ਇਹਦੀ ਮਾਂ ਲਾਰੇ ਘੋੜੇ ਦੀ ਹੈ, ਜਿਹੜੀ ਕਿ 64 ਇੰਚ ਆਪਣੇ ਘਰੇ ਖੜੀ ਹੈ, ਬਹੁਤ ਚੰਗੀ ਘੋੜੀ ਹੈ।
ਲਾਰੇ। ਅੱਛਾ, ਕੱਦ ਕਿੰਨਾ ਹੋਊਗਾ ਜੀ ਬੱਚੀ ਦਾ?
ਜਿੰਨੀ ਵੀ ਕਹਿ ਦਈਏ। ਤੇ ਉਹ ਜਿਹੜੀ ਲਾਰੇ ਵਾਲੀ ਇਹਦੀ ਮਾਂ ਹੈ, ਉਹ ਬਾਈ ਜੀ ਕੋਲੇ ਉੱਥੇ ਬਰੀਡ ਹੋਈ ਹੈ। ਬਾਈ ਸੂਰਤ ਵਿਟਰ ਇਹਨਾਂ ਦੇ ਬੇਟਾ ਜੀ ਹੈ। ਤੇ ਬਾਈ ਅਮਰੀਕ ਸਿੰਘ ਹਾਵੜੀ ਤੋਂ, ਕੈਂਥਲ ਤੋਂ, ਸਾਡਾ ਇੱਕ ਪਰਿਵਾਰ ਹੀ ਹੈ ਸਾਰੇ। ਬਾਈ ਜੀ ਹੁਣੀ ਖੜੇ ਹੈਗੇ, ਬਾਈ ਸਾਹਿਬ ਸਿੰਘ, ਬਾਈ ਹਰਪ੍ਰੀਤ ਜੀ ਅਸੰਧ ਤੋਂ।
ਠੀਕ ਹੈ।
ਤੇ ਹਾਂ, ਇਹਨਾਂ ਨੇ ਫਿਰ ਮੈਨੂੰ ਉਹ ਸਮਝੋ ਗਿਫਟ ਹੀ ਦਿੱਤੀ ਸੀਗੀ ਵਛੇਰੀ।
ਠੀਕ ਹੈ।
ਇਹਦੀ ਮਾਂ ਉਹ ਮੈਂ ਛੋਟੀ ਜਿਹੀ ਲਿਆਂਦੀ ਸੀਗੀ।
ਠੀਕ ਹੈ।
ਤੇ ਲਾਰੇ ਘੋੜੇ ਦੀ ਹੈ, ਲਾਰਾ ਘੋੜਾ ਉੱਥੇ ਹੀ ਜ਼ਿਆਦਾ ਰਿਹਾ।
ਤੇ ਇਹਦਾ ਕੱਦ ਕਿੰਨਾ ਜੀ ਬੱਚੀ ਦਾ?
ਇਹਦਾ ਵੀ 61 ਇੰਚ ਹੈ ਜੀ।
ਠੀਕ ਹੈ।
ਇਹ 61 ਹਾਂਜੀ ਪਲੱਸ ਹੀ ਹੈ।
61 ਇੰਚ ਦੀ ਬਾਬਾ ਜੀ, ਕਿਵੇਂ ਫਿਰ ਵੀ ਮੇਲਾ ਦਿਖਾਉਣ ਲੈ ਕੇ ਆਏ ਹੋ ਵਛੇਰੀ ਨੂੰ ਜਾਂ ਵੇਚਣ ਦੇ ਮਨ ਨਾਲ?
ਵੇਚਣ ਦਾ ਵੀ ਥੋੜਾ ਬਹੁਤਾ ਹੈਗਾ ਬਾਈ ਜੀ ਅਸਲ ਤਾਂ ਹਨਾ, ਵੀ ਨਹੀਂ ਤਾਂ ਚਲੋ ਵੀ ਮੇਲਾ ਦੇਖ ਜਾਂਗੇ।
ਮੇਲਾ ਦੇਖ ਬਹਾਨਾ ਹੋ ਜਾਂਦਾ ਇੱਕ ਜੀ ਮੇਲੇ ਤੇ ਆਏ।
ਆਈ ਆ ਬਾਈ, ਆਉਂਦੇ ਤਾਂ ਬੇਅੰਤ ਆਏ ਸਾਲ ਹੀ ਹੈਗਾ। ਵੀ ਜੇ ਹੁਣ ਇਕੱਲਾ ਊਂ ਬੈਠਦੇ ਆ ਤਾਂ ਉਹ ਸੋਹਣਾ ਜਿਹਾ ਨਹੀਂ ਲੱਗਦਾ, ਵੀ ਇੱਕ ਦੋ ਬੱਚੀਆਂ ਕੋਲੇ ਖੜੀਆਂ ਨੇ ਤੇ ਚਲੋ ਹਨਾ ਘੋੜਿਆਂ ਵਾਲੇ ਵੱਜਦੇ ਹੀ ਆ, ਅਗਲਾ ਕਹਿੰਦਾ ਵੀ ਚਲੋ ਹਾਂ ਠੀਕ ਹੈ ਜੀ।
ਜਿਵੇਂ ਬਾਬਾ ਜੀ ਤੁਹਾਨੂੰ ਅਸਲੇ ਦਾ ਸ਼ੌਂਕ ਆ, ਇੱਧਰ ਵੀ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਨਵੀਂ ਚੀਜ਼ ਲਈ ਆ, ਜਿਵੇਂ ਸਾਰੇ ਪੰਜਾਬੀਆਂ ਨੂੰ ਹੀ ਖਰੀਦ ਲਈ ਆਪਣੇ ਤੋਪਾਂ।
ਸਹੀ ਗੱਲ ਆ ਬਾਈ ਜੀ।
ਚਲਾ ਕੇ ਕਿਹੜੀ ਦਿਖਾਈਏ ਬਾਬਾ ਜੀ ਇਹਨਾਂ ਚੋਂ ਆਪਾਂ?
ਆਪਾਂ ਜਿਹੜੀ ਦੋਨੇ ਚਲਾ ਦਾਂਗੇ, ਛੋਟੀ ਨਾਲੇ ਵੱਡੀ ਜੀ।
ਚਲਾ ਦੋ ਵੀ, ਦੇਖ ਲੈਣਗੇ, ਨਾਲੇ ਪੰਜਾਬ ਪਹੁੰਚਣ ਤੋਂ ਪਹਿਲਾਂ ਤੋਪਾਂ ਦੇਖ ਲੈਣਗੇ ਵੀ ਚੱਲਦੀਆਂ ਕਿਵੇਂ ਨੇ।
ਹਾਂਜੀ ਹਾਂਜੀ, ਜ਼ਰੂਰ।
ਬਿਲਕੁਲ, ਲਿਆਓ ਵੀ ਮਿੱਤਰੋ ਅਸਲਾ ਚੱਕ ਕੇ।
ਹਾਂਜੀ ਹਾਂ, ਆਪਣੇ ਨਾ ਪੰਜਾਬੀਆਂ ਨੂੰ ਸ਼ੌਂਕ ਆ ਜੀ, ਸਾਡੇ ਢਿੱਡਾਂ 'ਚ ਹੈ। ਜਿਵੇਂ ਆਪਣੇ ਕੋਲੇ ਸਾਰਿਆਂ ਕੋਲੇ ਆ ਸੋਟੀਆਂ ਹਨਾ ਜੀ, ਖੁੰਡੇ, ਹੋਰ ਹਰੇਕ ਚੀਜ਼, ਮਤਲਬ ਸ਼ੌਂਕ ਵਧੀਆ ਤੋਂ ਵਧੀਆ, ਉਵੇਂ ਆਪਾਂ ਨੂੰ ਅਸਲਿਆਂ ਦੇ ਸ਼ੌਂਕ ਹੈ ਤੇ ਸ਼ੌਂਕ ਨਾਲ ਹੀ ਜੁੜੀਆਂ ਚੀਜ਼ਾਂ ਨੇ ਜੀ ਸਾਰੀਆਂ। ਵੀ ਆਪਣੇ ਜਿੰਨੇ ਫਾਰਮ ਬਣਾਏ ਆ ਸਾਰੇ ਭਰਾਵਾਂ ਨੂੰ ਆਏ ਆ ਵੀ ਅਸੀਂ ਫਾਰਮ ਦੇ ਮੂਹਰੇ ਇਹਨਾਂ ਨੂੰ ਖੜਾਈਏ ਹਨਾ।
ਖੜਾਈ, ਹਾਂ ਹਾਂਜੀ। ਬਿਲਕੁਲ ਜੀ, ਖਿੱਚ ਦਾ ਕੇਂਦਰ ਬਣਦੇ ਨੇ ਵੀ ਜੀ, ਬਹੁਤ ਆਕਰਸ਼ਿਤ ਹੁੰਦਾ ਬੰਦਾ ਜੀ ਇਹਨੂੰ ਦੇਖ ਕੇ।
ਹਾਂਜੀ ਹਾਂਜੀ।
ਲੈ ਦਾ ਚੱਕ ਕੇ ਲੈ ਆਓ ਜੀ, ਕਰੋ ਸਟਾਰਟਿੰਗ ਫਿਰ। ਵੱਡੀ ਉਹ ਚਲਾਓ ਪਹਿਲਾਂ, ਮੈਂ ਤਾਂ ਕਹਿਣਾ, ਜਾਂ ਛੋਟੀ ਚਲਾ ਲਓ ਪਹਿਲਾਂ। ਅੱਛਾ ਅੱਛਾ ਜੀ, ਪਹਿਲਾਂ ਛੋਟੀ ਚਲਾ ਲੈਣੇ ਜੀ।
ਹਾਂ, ਕਈ ਵਾਰੀ ਘੋੜੇ ਡਰ ਜਾਂਦੇ ਆ ਤੋਂ।
ਅੱਛਾ ਅੱਛਾ ਜੀ, ਲੈ ਵੀ ਨੇੜੇ ਲੈ ਆ ਮਿੱਤਰਾ। ਇਹ ਚੱਲਦੀ ਕਿਵੇਂ ਆ ਤੋਪ, ਇਹ ਵੀ ਦਿਖਾ ਦਈਏ ਆਪਾਂ। ਇਹ ਪਿੱਛੋਂ ਖੁੱਲ ਕੇ ਚੱਲਦੀ ਹੈ ਜੀ? ਹੈਂ, ਇਹ ਕੀ ਪੈਣਾ ਇਹ ਚ?
ਅੱਗੋਂ ਦੀ ਪੈਣਗੇ, ਇਹ ਤਾਂ ਆਮ ਇੱਕ ਪਟਾਕਾ ਹੀ ਪੈਣਾ ਜੀ।
ਅੱਛਾ, ਠੀਕ ਹੈ ਜੀ। ਅੱਛਾ ਜੀ।
ਸਿੱਧਾ ਕਰਕੇ। ਠੀਕ ਹੈ, ਠੀਕ ਹੈ, ਚੱਲ। ਥੱਲੇ ਜਾਣ ਦੇ, ਅੰਗੂਠਾ ਨਾ ਛੱਡੀਏ ਜੇ। ਬਸ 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 ਬਸ, ਥੱਲੇ ਦੱਬ ਦੋ, ਥੱਲੇ ਦੱਬ।
ਆ ਅੱਗੋਂ ਦੀ ਪਾ ਦੇ ਦਇਆ।
ਅੱਛਾ।
ਬਾਹਲੇ ਨਾ, ਬਸ ਹੈ। ਬਹੁਤ ਹੈ, ਬਹੁਤ ਹੈ, ਬਹੁਤ ਬਹੁਤ ਹੈ, ਬਹੁਤ ਹੈ।
ਲਓ ਜੀ, ਬਈ?
ਲਾ ਦੋ, ਲਾ ਦੋ। ਲਾਈਟਰ ਹੈਗਾ ਲਾਈਟਰ ਹੈਗਾ? ਅੱਛਾ।
ਇੱਕ ਮਿੰਟ, ਉਹ ਦੂਜਾ ਤੇਰਾ ਫੋਨ ਕੱਢੀਂ ਬਾਈ।
ਆ ਤੇਰੀਆਂ ਡਰ ਨਾ ਜਾਣ ਉਹ ਘੋੜੀਆਂ ਭਾਈ।
ਕਰੀਏ ਸ਼ੁਰੂ?
ਹਾਂਜੀ, ਹਾਂਜੀ।
ਲਓ ਜੀ, ਤੋਪ ਚੱਲਣ ਲੱਗੀ ਆ ਪੁਸ਼ਕਰ ਮੇਲੇ ਦੇ ਉੱਪਰ। ਇਹ ਤੋਪਾਂ ਰਾਜਸਥਾਨ ਤੋਂ ਪੰਜਾਬ ਜਾ ਰਹੀਆਂ ਨੇ।
ਥੋੜ੍ਹਾ ਸਾਈਡ ਤੇ।
ਦੇਖੀਂ ਕਿ ਕਿੱਥੇ ਤੱਕ ਮਾਰ ਕਰਨੀ ਹੈ ਇਹਨੇ ਜੀ। ਅਜੇ ਲੱਗੀ ਨਹੀਂ।
ਪਾਸੇ ਹੋ ਜਾ ਬਾਬਾ, ਪਾਸੇ ਹੋ ਜਾ ਤੂੰ।
ਬਾਬਾ, ਬਾਬਾ, ਪਾਸੇ, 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 ਪਾਸੇ। ਓਏ ਹੋਏ ਹੋਏ, ਵਾਕਈ ਧਮਾਕਾ ਫੁੱਲ ਆ ਬਈ ਇਹਦਾ।
ਇਹ ਛੋਟੀ ਹੈ ਜੀ।
ਬਾਬਾ ਜੀ, ਵੱਡੀ ਤਾਂ ਊਂ ਸਾਰੇ ਕਿਤੇ ਪੜਾਕੇ ਪਾ ਦੂਗੀ। ਵਾਹ ਜੀ ਵਾਹ।
ਉਹਦੇ ਚ ਤਾਂ ਜੀ ਬੰਬ ਵੀ ਵੱਡਾ ਪੈਂਦਾ ਨਾ।
ਬਈ ਅਸਲੀ ਤੋਪ ਆ ਮਿੱਤਰੋ, ਆਹ ਦੇਖ ਲਓ, ਧੂੰਆਂ ਨਿਕਲ ਰਿਹਾ।
ਕਾਇਮ ਆ?
ਅਸਲੀ ਤੋਪ ਆ, ਕਿਵੇਂ ਚੱਲੀ ਆ।
ਹੈਂ? ਛੁਟਕੋ ਜੀ
ਘੈਂਟ ਚੀਜ਼ ਆ ਜੀ।
ਬਾਬਾ ਜੀ, ਮੈਂ ਮਜ਼ਾਕ ਸਮਝ, ਮੈਂ ਕਿਹਾ।
ਨਾ, ਮਜ਼ਾਕ ਵਾਲੀ ਅਜੇ ਤਾਂ ਉਹ ਪਾਏ ਘੱਟ।
ਮਜ਼ਾਕ ਕਰ ਰਹੇ ਵੀ ਚੱਲਦੀ।
ਇਹ 'ਚ ਤਾਂ ਜੇ ਫੁੱਲ ਪਾ ਦੇ
ਵੱਡੀ ਦਾ ਨਜਾਇਜ਼ ਧਮਾਕਾ ਕਰੂਗੀ ਜੀ।
ਹਾਂਜੀ, ਉਹ ਜ਼ਿਆਦਾ ਕਰਦੀ ਆ, ਉਹ ਤਾਂ ਘੋੜੇ ਡਰ ਜਾਂਦੇ ਆ ਫਿਰ ਥੋੜ੍ਹਾ ਜਿਹਾ ਨਾ।
ਠੀਕ ਹੈ ਜੀ।
ਵੀ ਹਾਂ।
ਲਓ ਵੀ, ਉਹ ਫਿਰ ਰਹਿਣੇ ਦਈਏ ਜੀ।
ਹਾਂ ਜੀ, ਜਾਂ
ਨਹੀਂ, ਫਿਰ ਸ਼ਾਮ ਜੇ ਨੂੰ ਚਲਾਵਾਂਗੇ ਜੀ ਆਪਾਂ। ਠੀਕ ਹੈ, ਠੀਕ ਹੈ।
ਘੋੜੇ ਜਦੋਂ ਅੰਦਰ ਕਰਤੇ ਨਾ।
ਓਕੇ ਬਾਬਾ ਜੀ, ਲਓ ਵੀ ਤੋਪ ਤੁਹਾਨੂੰ ਛੋਟੀ ਓ ਚਲਾ ਕੇ ਦਿਖਾਈ ਆ, ਧਮਾਕਾ ਬਹੁਤ ਬੜਾ ਕਰਿਆ ਇਹਨੇ। ਦੱਸਿਓ ਕਿਵੇਂ ਲੱਗੀ ਤੋਪ। ਤੇ ਉਹ ਖੜੀਆਂ ਨੇ ਤੋਪ ਵਰਗੀਆਂ ਦੋ ਵਛੇਰੀਆਂ ਬਾਬਾ ਜੀ ਦੀਆਂ। ਧੰਨਵਾਦ ਬਾਬਾ ਜੀ, ਬਹੁਤ ਬਹੁਤ।
ਧੰਨਵਾਦ ਤੁਹਾਡਾ ਵੀ, ਤੁਹਾਡੇ ਦਰਸ਼ਕਾਂ ਦਾ।
Thank you.
ਜੀ ਆਇਆਂ ਨੂੰ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।